ਹਾਂਜੀ, ਬਹੁਤ ਵਧੀਆ ਲੱਗੇ ਸਾਨੂੰ। ਜਾਗਰਣ ਬਹੁਤ ਅੱਛਾ ਸੀਗਾ। ਮਨ ਉੱਠਣ ਨੂੰ ਕਰਨ ਨੂੰ ਜੀ ਨਹੀਂ ਕੀਤਾ। ਅਸੀਂ ਤਾਂ ਅੱਜ ਰੋਟੀ ਵੀ ਨਹੀਂ ਖਾਧੀ। ਅੱਜ ਉਹਨਾਂ ਦੇ ਭਜਨ ਸੁਣਦੇ ਰਹੇ, ਬਹੁਤ ਰੌਣਕ ਲਾਈ ਹੈ, ਬੜਾ ਮਜ਼ਾ ਆਇਆ।
ਬਹੁਤ ਵਧੀਆ ਜੀ, ਮਹਾਮਾਈ ਦੇ ਤਾਂ ਬਹੁਤ ਵਧੀਆ, ਬਹੁਤ ਵਧੀਆ।
ਅੱਛਾ ਲੱਗ ਰਿਹਾ ਸੀ, ਕੈਨੇਡਾ 'ਚ ਦੇਖ ਰਹੇ ਸੀ ਤੁਸੀਂ?
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਲੱਗ ਰਿਹਾ ਸੀ ਜੀ।
ਵਧੀਆ ਸੀ, ਬਹੁਤ ਵਧੀਆ ਸੀ। ਕੋਈ ਵੀ ਨਹੀਂ ਉੱਠਿਆ ਤੇ ਸਾਰੇ ਜਾਣੇ ਬਹੁਤ ਖੁਸ਼ ਹੈ, ਇੰਜੋਏ ਕੀਤਾ।
ਬਹੁਤ ਵਧੀਆ ਜੀ, ਬਹੁਤ ਆਨੰਦ ਆਇਆ। ਸਾਡਾ ਉੱਠਣ ਨੂੰ ਮਨ ਨਹੀਂ ਕੀਤਾ। ਇੱਦਾਂ ਦਾ ਜਾਗਰਣ ਕਦੀ ਦੇਖਿਆ ਨਹੀਂ, ਪਹਿਲੀ ਵਾਰੀ ਦੇਖਿਆ, ਸੁਣਿਆ। ਕਿਸੇ ਨੂੰ ਉੱਠਣ ਦੀ ਹਿੰਮਤ ਨਹੀਂ ਪਈ ਵੀ ਅਸੀਂ ਉੱਠੀਏ। ਤਾੜੀਆਂ ਮਾਰਦੇ ਰਹੇ, ਜਾਗਰਣ ਦਾ ਆਨੰਦ ਲੈਂਦੇ ਰਹੇ।
ਮੈਨੂੰ ਐਕਸਪੈਕਟੇਸ਼ਨਸ ਨਹੀਂ ਸੀ, ਮਤਲਬ ਉਹਨਾਂ ਨਾਲੋਂ ਜ਼ਿਆਦਾ ਹੀ ਹੈ, ਉਹਨਾਂ ਨਾਲੋਂ ਜ਼ਿਆਦਾ ਵਧੀਆ ਹੋਇਆ ਜੋ ਵੀ ਹੋਇਆ ਜੀ। ਹਾਂਜੀ, ਪੂਰਾ ਮਜ਼ਾ ਆਇਆ ਜੀ, ਪੂਰਾ ਮਜ਼ਾ।
ਤੁਸੀਂ ਦੇਖ ਰਹੇ ਹੋ The Chirag News, ਮੈਂ ਤੁਹਾਡਾ ਆਪਣਾ ਸੰਦੀਪ ਚੱਢਾ। ਸ਼ਰਮਾ ਪਰਿਵਾਰ ਦੇ ਘਰੇ ਅੱਜ ਮਹਾਮਾਈ ਦਾ ਜਾਗਰਣ ਹੋਇਆ ਤੇ ਭਗਤ ਜਨ ਸਾਡੇ ਨਾਲ ਮੌਜੂਦ ਹੈ। ਗੱਲਬਾਤ ਕਰਦੇ ਹਾਂ। ਹੈਬੋਵਾਲ ਦੇ ਵਿੱਚ ਮਹਾਮਾਈ ਦਾ ਜਾਗਰਣ ਹੈ, ਕਿਸ ਤਰ੍ਹਾਂ ਲੱਗਿਆ ਜੀ ਕੁਮਾਰ ਗੌਰਵ ਜੀ ਦੇ ਭਜਨ?
ਹਾਂਜੀ, ਬਹੁਤ ਵਧੀਆ ਲੱਗੇ ਸਾਨੂੰ। ਜਾਗਰਣ ਬਹੁਤ ਅੱਛਾ ਸੀਗਾ। ਮਨ ਉੱਠਣ ਨੂੰ ਕਰਨ ਨੂੰ ਜੀ ਨਹੀਂ ਕੀਤਾ। ਅਸੀਂ ਤਾਂ ਅੱਜ ਰੋਟੀ ਵੀ ਨਹੀਂ ਖਾਧੀ। ਅੱਜ ਉਹਨਾਂ ਦੇ ਭਜਨ ਸੁਣਦੇ ਰਹੇ, ਬਹੁਤ ਰੌਣਕ ਲਾਈ ਹੈ, ਬੜਾ ਮਜ਼ਾ ਆਇਆ।
ਅੱਛਾ ਲੱਗ ਰਿਹਾ ਸੀ ਕੁਮਾਰ ਗੌਰਵ ਜੀ ਭਜਨ?
ਹਾਂਜੀ, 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 ਬਹੁਤ ਅੱਛੇ ਲੱਗੇ।
ਕਿਸ ਤਰ੍ਹਾਂ ਲੱਗ ਰਿਹਾ ਸੀ?
ਹਾਂਜੀ, ਬਹੁਤ ਵਧੀਆ ਲੱਗਾ, ਬਹੁਤ ਮਨ ਪ੍ਰਸੰਨ ਹੋਇਆ।
ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਤੁਹਾਡੇ ਘਰੇ ਜਾਗਰਣ ਹੋਇਆ, ਕਿੰਨੀ ਖੁਸ਼ੀ ਹੈ?
ਬਹੁਤ ਜ਼ਿਆਦਾ, ਇਹ ਤੋਂ ਉੱਪਰ ਖੁਸ਼ੀ ਕਿਹੜੀ ਹੋ ਸਕਦੀ ਹੈ? ਜਿਹਦੇ ਘਰ ਮਹਾਮਾਈ ਆਈ ਹੋਵੇ ਤੇ ਗੌਰਵ ਵਰਗੇ ਆਏ ਹੋਣ, ਤੇ ਹੋਰ ਇਹ ਤੋਂ ਉੱਪਰ ਤਾਂ ਕੁਛ ਮੰਗਿਆ ਵੀ ਨਹੀਂ ਮਿਲੇਗਾ।
ਅੱਛਾ ਲੱਗ ਰਿਹਾ ਸੀ ਉਹਨਾਂ ਦੇ ਭਜਨ?
ਹਾਂਜੀ, ਬਹੁਤ ਅੱਛਾ।
ਪਹਿਲੀ ਵਾਰੀ ਸੁਣਿਆ?
ਨਹੀਂ, ਮੈਂ ਟੀਵੀ ਤੇ ਸੁਣਿਆ। ਅੱਛਾ। ਤੇ ਏਦਾਂ ਪਹਿਲੀ ਵਾਰ ਸੁਣਿਆ, ਬੇਟਾ ਬਾਲਾ ਜੀ ਉੱਥੇ ਸੁਣਦੇ ਸੀ।
ਆਨੰਦ ਆ ਗਿਆ ਪੂਰਾ?
ਹਾਂਜੀ, ਹਾਂਜੀ।
ਕੀ ਕਹੋਗੇ ਭਗਤਾਂ ਨੂੰ, ਕੀ ਕਹੋਗੇ, ਕੁਮਾਰ ਗੌਰਵ ਨੂੰ ਬੁਲਾਉਣਾ ਚਾਹੀਦਾ?
ਬੁਲਾਉਣਾ ਚਾਹੀਦਾ ਜੀ।
ਹੋਰ ਵੀ ਪਰਿਵਾਰਿਕ ਮੈਂਬਰ ਮੌਜੂਦ ਹੈ। ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਕਿਸ ਤਰ੍ਹਾਂ ਲੱਗਿਆ ਅੱਜ ਦੇ?
ਬਹੁਤ ਵਧੀਆ ਸੀ, ਬਹੁਤ ਵਧੀਆ ਸੀ। ਕੋਈ ਵੀ ਨਹੀਂ ਉੱਠਿਆ ਤੇ ਸਾਰੇ ਜਾਣੇ ਬਹੁਤ ਖੁਸ਼ ਹੈ, ਇੰਜੋਏ ਕੀਤਾ।
ਕਿਸ ਤਰ੍ਹਾਂ ਨੱਚ ਰਹੇ ਸੀ, ਟੱਪ ਰਹੇ ਸੀ?
ਇਹ ਤਾਂ ਹੁਣ ਵੀਡੀਓ ਲਾਈਵ 'ਚ ਪਤਾ ਲੱਗੂਗਾ।
ਅੱਛਾ ਲੱਗ ਰਿਹਾ ਸੀ?
ਹਾਂਜੀ, ਹਾਂਜੀ।
ਭਜਨ ਵਧੀਆ ਲੱਗੇ ਕੁਮਾਰ ਗੌਰਵ ਜੀ ਦੇ?
ਹਾਂਜੀ, ਹਾਂਜੀ, ਬਹੁਤ ਵਧੀਆ ਸੀ।
ਬੇਨਤੀ ਕੀ ਕਰੋਗੇ?
ਸਾਰਿਆਂ ਨੂੰ ਬੇਨਤੀ ਇਹ ਹੈ ਕਿ ਅੱਗੇ ਅੱਗੇ ਹੋਰ ਸ਼ੋਅ ਲਾਣ ਅੱਗੇ ਜਾ ਕੇ।
ਕੁਮਾਰ ਗੌਰਵ ਜੀ ਇਸੇ ਤਰ੍ਹਾਂ ਗਾਉਂਦੇ ਰਹਿਣ।
ਹਾਂਜੀ, ਹਾਂਜੀ। Thank you.
ਕਿਸ ਤਰ੍ਹਾਂ ਲੱਗੇ ਕੁਮਾਰ ਗੌਰਵ ਜੀ ਦਾ ਭਜਨ?
ਬਹੁਤ ਵਧੀਆ ਜੀ, ਬਹੁਤ ਆਨੰਦ ਆਇਆ। ਸਾਡਾ ਉੱਠਣ ਨੂੰ ਮਨ ਨਹੀਂ ਕੀਤਾ। ਇੱਦਾਂ ਦਾ ਜਾਗਰਣ ਕਦੀ ਦੇਖਿਆ ਨਹੀਂ, ਪਹਿਲੀ ਵਾਰੀ ਦੇਖਿਆ, ਸੁਣਿਆ। ਕਿਸੇ ਨੂੰ ਉੱਠਣ ਦੀ ਹਿੰਮਤ ਨਹੀਂ ਪਈ ਵੀ ਅਸੀਂ ਉੱਠੀਏ। ਤਾੜੀਆਂ ਮਾਰਦੇ ਰਹੇ, ਜਾਗਰਣ ਦਾ ਆਨੰਦ ਲੈਂਦੇ ਰਹੇ।
ਬੇਟੀ ਦੇ ਸਹੁਰੇ ਪਰਿਵਾਰ ਚ ਆਏ ਤਾਂ ਆਨੰਦ ਆ ਗਿਆ?
ਹਾਂ, ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ।
ਕੀ ਲੱਗ ਰਿਹਾ ਸੀ ਕੁਮਾਰ ਗੌਰਵ ਜੀ ਗਾ ਰਹੇ ਸੀ?
ਹਾਂਜੀ, ਨਹੀਂ, ਬਹੁਤ ਅੱਛਾ ਲੱਗਿਆ ਜੀ। ਕਨ੍ਹਈਆ ਮਿੱਤਲ ਵਾਂਗਰ ਹੀ ਲੱਗਦੇ ਸੀ। ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਲੁਧਿਆਣੇ ਤੋਂ, ਇੱਥੋਂ ਹੈਬੋਵਾਲ ਚ। ਹਾਂਜੀ, ਹਾਂਜੀ।
ਖੂਬ ਆਨੰਦ ਆ।
ਬਹੁਤ ਜੀ।
ਜੈ ਮਾਤਾ ਦੀ।
ਜੈ ਮਾਤਾ ਦੀ ਜੀ, ਜੈ ਮਾਤਾ ਦੀ।
ਕੁਮਾਰ ਗੌਰਵ ਜੀ ਗਾ ਰਹੇ ਸੀ?
ਬਹੁਤ ਵਧੀਆ, ਬਹੁਤ ਵਧੀਆ ਆਨੰਦ ਆਇਆ। ਬਹੁਤ ਵਧੀਆ ਭਜਨ ਗਾਏ ਉਹਨਾਂ ਨੇ।
ਹਜੇ ਤੱਕ ਕਿਸੇ ਨੇ ਰੋਟੀ ਨਹੀਂ ਖਾਧੀ ਜਿਹੜੇ ਬੈਠੇ ਸੀਗੇ। ਬਹੁਤ ਆਨੰਦ ਆਇਆ, ਬਹੁਤ ਬਹੁਤ ਵਧੀਆ ਲੱਗਿਆ।
ਕਨ੍ਹਈਆ ਮਿੱਤਲ ਦੀ ਤਰ੍ਹਾਂ ਗਾ ਰਹੇ ਸੀ?
ਮੈਂ ਕਹਿੰਦਾ ਪੂਰੀ ਕਾਪੀ ਹੈ ਜੀ, ਕਨ੍ਹਈਆ ਮਿੱਤਲ ਜੀ ਦੀ ਪੂਰੀ ਕਾਪੀ ਹੈ।
ਜੈ ਮਾਤਾ ਦੀ ਅੰਕਲ ਜੀ।
ਜੈ ਮਾਤਾ ਦੀ ਜੀ।
ਕੀ ਲੱਗ ਰਿਹਾ ਸੀ, ਭਜਨ ਸਮਰਾਟ ਕੁਮਾਰ ਗੌਰਵ ਜੀ ਗਾ ਰਹੇ ਸੀ?
ਬਹੁਤ ਅੱਛਾ ਲੱਗਿਆ ਜੀ। ਆਪਾਂ ਇਹਨਾਂ ਨੂੰ ਬੁੱਕ ਕੀਤਾ ਸੀਗਾ, ਇਹਨਾਂ ਨੇ ਸਾਡਾ ਬਹੁਤ ਤਹਿ ਦਿਲੋਂ ਸਾਡਾ ਇਹਨਾਂ ਨੂੰ ਸ਼ੁਕਰੀਆ ਹੈਗਾ ਵੀ ਸਾਡੀ ਬਹੁਤ ਵਧੀਆ ਮਦਦ ਕੀਤੀ ਇਹਨਾਂ ਨੇ।
ਆਨੰਦ ਆ ਗਿਆ?
ਆਨੰਦ ਆ ਗਿਆ ਜੀ, ਬਿਲਕੁਲ ਸਾਰੇ ਪਰਿਵਾਰ ਨੂੰ ਆਨੰਦ ਆ ਗਿਆ। ਹਿੱਲਣ ਦਾ ਮੌਕਾ ਨਹੀਂ ਦਿੱਤਾ ਕਿਸੇ ਨੂੰ ਵੀ ਔਰ ਨਾ ਕੋਈ ਬੰਦਾ ਹਿੱਲਿਆ।
ਸਾਰੀ ਸੰਗਤ ਝੂਮ ਰਹੀ ਸੀ?
ਮੈਂ ਕਹਿੰਦਾ ਪੁੱਛੋ ਨਾ ਜੀ, ਬਹੁਤ ਮਜ਼ਾ ਆਇਆ, ਬਹੁਤ ਜ਼ਿਆਦਾ।
ਕਿਹੜੀ ਕਿਹੜੀ ਜਗ੍ਹਾ ਤੋਂ ਸੰਗਤ ਆਈ ਸੀ?
ਬਹੁਤ ਦੂਰੋਂ, ਜਲੰਧਰੋਂ, ਅੰਮ੍ਰਿਤਸਰ ਤੋਂ, ਕੈਨੇਡਾ ਤੋਂ ਵੀ ਆਏ ਸੀ। ਕੈਨੇਡਾ ਲਾਈਵ ਚੱਲ ਰਿਹਾ ਸਾਰਾ।
ਅੱਛਾ ਜੀ।
ਸਾਡਾ ਉੱਥੇ ਰੈਸਟੋਰੈਂਟ ਹੈਗਾ ਜੀ। ਹਾਂਜੀ, ਕੈਨੇਡਾ ਉੱਥੇ ਲਾਈਵ ਚੱਲਿਆ ਵਾ, ਪੂਰੀ ਸੰਗਤ ਨੇ ਦੇਖਿਆ, ਆਸਟ੍ਰੇਲੀਆ 'ਚ ਵੀ ਦੇਖਿਆ ਵਾ।
ਤੇ ਆਨੰਦ ਆ ਗਿਆ?
ਆਨੰਦ ਆ ਗਿਆ ਜੀ।
ਮਤਲਬ ਕਿ ਬਾਹਰਲੇ ਵਿਦੇਸ਼ 'ਚ ਵੀ ਅੱਜ ਕੁਮਾਰ ਗੌਰਵ ਜੀ ਨੂੰ ਸਾਰਿਆਂ ਨੇ ਦੇਖਿਆ?
ਹਾਂਜੀ ਹਾਂਜੀ ਹਾਂਜੀ। ਆ ਲਓ ਜੀ।
ਕੈਨੇਡਾ ਤੋਂ ਇੰਟਰਵਿਊ ਲਓ ਜੀ।
ਜੈ ਮਾਤਾ ਦੀ ਜੀ।
ਹਾਂਜੀ, ਦੱਸੋ ਜੀ, ਜਾਗਰਣ ਕਿੱਦਾਂ ਲੱਗਿਆ ਤੁਹਾਨੂੰ?
ਕਿੱਦਾਂ ਦਾ ਲੱਗਿਆ ਜੀ ਅੱਜ ਦਾ ਜਾਗਰਣ?
ਬਹੁਤ ਵਧੀਆ ਜੀ, ਮਹਾਮਾਈ ਦੇ ਤਾਂ ਬਹੁਤ ਵਧੀਆ, ਬਹੁਤ ਵਧੀਆ।
ਅੱਛਾ ਲੱਗ ਰਿਹਾ ਸੀ, ਕੈਨੇਡਾ 'ਚ ਦੇਖ ਰਹੇ ਸੀ ਤੁਸੀਂ?
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਲੱਗ ਰਿਹਾ ਸੀ ਜੀ।
ਲਾਈਵ ਚੱਲਿਆ ਸਾਰਾ ਟੈਲੀਕਾਸਟ?
ਹਾਂਜੀ ਹਾਂਜੀ, ਲਾਈਵ ਚੱਲਿਆ ਜੀ, ਬਹੁਤ ਵਧੀਆ। ਮਹਾਮਾਈ ਦਾ ਤਾਂ ਜਿੱਥੇ ਗੁਣਗਾਨ ਹੋਵੇ ਉੱਥੇ ਤੇ ਬੱਲੇ ਬੱਲੇ ਹੁੰਦੀ ਹੀ ਹੁੰਦੀ ਹੈ ਜੀ।
ਕਹਿੰਦੇ ਚਾਚਾ ਜੀ ਨੇ ਫੁੱਲ ਇੰਜੋਏ ਕੀਤਾ ਅੱਜ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਜ਼ਰੂਰ ਕੀਤਾ।
ਕੀ ਕਹੋਗੇ ਭਗਤਾਂ ਨੂੰ, ਕੀ ਕਹੋਗੇ, ਇਸੇ ਤਰ੍ਹਾਂ ਕੁਮਾਰ ਗੌਰਵ ਜੀ ਆਣੇ ਚਾਹੀਦੇ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਕਿਉਂ ਨਹੀਂ ਜੀ, ਬਹੁਤ ਵਧੀਆ, ਬਹੁਤ ਵਧੀਆ।
ਦੇਖ ਸਕਦੇ ਹੋ, ਕੈਨੇਡਾ ਤੋਂ ਲਾਈਵ ਵੀਡੀਓ ਕਾਲ ਤੇ ਇੰਟਰਵਿਊ ਹੋ ਰਹੀ ਹੈ ਤੇ ਤੁਹਾਨੂੰ ਦੱਸ ਦਿੰਦਾ, ਕੈਨੇਡਾ ਤੋਂ ਲਾਈਵ ਇੰਟਰਵਿਊ ਹੋ ਰਹੀ ਹੈ। ਤਾਂ ਵੀਰ ਵੀ ਸਾਡੇ ਨਾਲ ਮੌਜੂਦ ਆ। ਇਹ ਕਿਹੜੀ ਜਗ੍ਹਾ ਕੈਨੇਡਾ 'ਚ ਹੈਗੇ?
ਮੈਂ ਜੀ ਓਨਟਾਰੀਓ 'ਚ ਹੈਗਾ ਜੀ, ਕੈਨੇਡਾ 'ਚ।
ਅੱਛਾ।
ਤੇ ਮੈਨੂੰ ਬਹੁਤ ਵਧੀਆ ਲੱਗਿਆ ਜੀ, ਐਕਸਪੈਕਟੇਸ਼ਨ ਤੋਂ ਐਕਸਪੈਕਟੇਸ਼ਨ ਵਾਟਰਲੂ 'ਚ ਸਪੈਸ਼ਲੀ, ਤੇ ਮੈਨੂੰ ਐਕਸਪੈਕਟੇਸ਼ਨਸ ਨਹੀਂ ਸੀ ਇੰਨੇ, ਮਤਲਬ ਉਹਨਾਂ ਨਾਲੋਂ ਜ਼ਿਆਦਾ ਹੀ ਹੈ, ਉਹਨਾਂ ਨਾਲੋਂ ਜ਼ਿਆਦਾ ਵਧੀਆ ਹੋਇਆ ਜੋ ਵੀ ਹੋਇਆ ਜੀ। ਹਾਂਜੀ, ਪੂਰਾ ਮਜ਼ਾ ਆਇਆ ਜੀ, ਪੂਰਾ ਮਜ਼ਾ।
ਆਨੰਦ ਆ ਗਿਆ?
ਹਾਂਜੀ, ਮੇਰਾ ਆਪ ਦਾ ਗਲਾ ਬੈਠਾ ਪਿਆ ਲਿਟਰਲੀ ਰਾਈਟ now, ਮੈਂ ਬੋਲ ਨਹੀਂ ਪਾ ਰਿਹਾ ਹੈਗਾ, ਇੰਨਾ ਰੌਲਾ ਮੈਂ ਪਾ ਚੁੱਕਾ ਉੱਥੇ।
ਮਾਤਾ ਰਾਣੀ ਨੇ ਕਿਰਪਾ ਕਰਤੀ ਹੈ।
ਹਾਂਜੀ ਹਾਂਜੀ ਹਾਂਜੀ, ਪੂਰੀ ਜੀ, ਪੂਰੀ।
ਸਾਰੇ ਭਗਤਾਂ ਨੂੰ ਕੀ ਕਹੋਗੇ, ਕੁਮਾਰ ਗੌਰਵ ਜੀ ਨੂੰ ਬੁਲਾਉਣਾ ਚਾਹੀਦਾ?
ਜ਼ਰੂਰ ਜ਼ਰੂਰ ਜ਼ਰੂਰ, ਬਹੁਤ ਵਧੀਆ ਉਹਨਾਂ ਨੇ ਰੌਣਕ ਲਗਾਈ ਰੱਖੀ ਜੀ, ਜਿਹੜੀਆਂ ਭੇਟਾਂ ਗਾਈਆਂ, ਸਭ ਕੁਝ ਬਹੁਤ ਵਧੀਆ ਸੀਗਾ ਜੀ।
ਪਹਿਲੀ ਵਾਰੀ ਸੁਣਿਆ?
ਹਾਂਜੀ, ਮੈਂ ਫਸਟ ਟਾਈਮ ਸੁਣਿਆ ਜੀ।
ਆਨੰਦ ਆ ਗਿਆ?
ਪੂਰਾ ਜੀ, ਪੂਰਾ।
ਦੇਖ ਸਕਦੇ ਹੋ, ਭਗਤਾਂ ਵੱਲੋਂ ਕਿਹਾ ਗਿਆ ਕਿ ਕੁਮਾਰ ਗੌਰਵ ਜੀ ਦੇ ਭਜਨ ਬੜੇ ਆਨੰਦ ਆਏ। ਹੋਰ ਵੀ ਸੰਗਤ ਸਾਡੇ ਨਾਲ ਮੌਜੂਦ। ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਕੀ ਲੱਗ ਰਿਹਾ ਸੀ, ਕੁਮਾਰ ਗੌਰਵ ਜੀ ਗਾ ਰਹੇ ਸੀ?
ਬਹੁਤ ਵਧੀਆ, ਬਹੁਤ ਵਧੀਆ ਗਾਇਆ, ਬਹੁਤ ਜ਼ਿਆਦਾ ਵਧੀਆ।
ਮਾਂ ਸਰਸਵਤੀ ਦੀ ਕਿਰਪਾ ਕੁਮਾਰ ਗੌਰਵ ਜੀ ਦੀ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਆ।
ਆਨੰਦ ਆ ਗਿਆ?
ਮਾਤਾ ਸਰਸਵਤੀ ਦੀ ਕਿਰਪਾ ਬਹੁਤ ਆ ਜੀ ਉਹਨਾਂ ਪਰ, ਗਲਾ ਬਹੁਤ ਵਧੀਆ ਉਹਨਾਂ ਦਾ, ਬਹੁਤ ਵਧੀਆ ਗਾਉਂਦੇ ਆ। ਮੇਰਾ ਵੀ ਮਨ ਹੈ ਕਿ ਸਾਡੇ ਘਰ ਵੀ ਆਣ।
ਅੱਛਾ ਜੀ।
ਮੈਂ ਮਹਾਮਾਈ ਮੋਹਰੇ ਬੇਨਤੀ ਕੀਤੀ ਆ ਕਿ ਮਹਾਮਾਈ ਮੇਰਾ ਕੰਮ ਸਵਾਰ ਦੇ, ਮੈਂ ਵੀ ਇਹਨਾਂ ਨੂੰ ਬੁਲਾਵਾਂ ਆਪਣੇ ਘਰ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਰੋਪੜ ਤੋਂ ਆਏ ਹਾਂ।
ਰੋਪੜ ਤੋਂ ਆਏ ਹੋ।
ਹਾਂਜੀ।
ਤਾਂ ਭਗਤਾਂ ਨੂੰ ਕੀ ਬੇਨਤੀ ਕਰੋਗੇ?
ਕਿ ਮਹਾਮਾਈ ਦਾ ਗੁਣਗਾਨ ਗਾਇਆ ਕਰੋ, ਸੇਵਾ ਕਰਿਆ ਕਰੋ, ਮੈਂ ਤਾਂ ਇਹੀ ਸਾਰੇ ਭਗਤਾਂ ਨੂੰ ਕਹਿੰਦੀ ਹਾਂ।
ਦੇਖ ਸਕਦੇ ਹੋ ਜੋ ਭਗਤਾਂ ਵੱਲੋਂ ਕਿਹਾ ਹੈ ਕਿ ਕੁਮਾਰ ਗੌਰਵ ਜੀ ਬੜਾ ਸੋਹਣਾ ਗਾਉਂਦੇ ਆ। ਕੈਨੇਡਾ ਤੋਂ ਵੀ ਲਾਈਵ ਜੋ ਟੈਲੀਕਾਸਟ ਚੱਲਿਆ ਤੇ ਉਹ ਕੈਨੇਡਾ ਤੋਂ ਵੀ ਲਾਈਵ ਇੰਟਰਵਿਊ ਵੀ ਹੋਈ। ਉਹਨਾਂ ਨੇ ਕਿਹਾ ਕਿ ਕੁਮਾਰ ਗੌਰਵ ਜੀ ਦੇ ਭਜਨ ਬਾ ਕਮਾਲ ਹੈ, ਕਿਉਂਕਿ ਅਸੀਂ ਵੀ ਗੁਜ਼ਾਰਿਸ਼ ਕਰਦੇ ਹਾਂ ਸਾਰੇ ਭਗਤਾਂ ਨੂੰ ਕਿ ਕੁਮਾਰ ਗੌਰਵ ਜੀ ਨੂੰ ਇਸੇ ਤਰ੍ਹਾਂ ਹੀ ਬੁਲਾਉਂਦੇ ਰਹੋ, ਮਹਾਮਾਈ ਦਾ ਗੁਣਗਾਨ ਕਰਵਾਉਂਦੇ ਰਹੋ। ਜੁੜੇ ਰਹੋ The Chirag News ਦੇ ਨਾਲ। ਸ਼ੁਕਰੀਆ, ਧੰਨਵਾਦ।